ਤੋ ਆਪਾਂ ਨਾ ਤੁਹਾਨੂੰ ਇੱਕ ਹੋਰ ਟੌਪ ਦੀ ਮੱਝ ਦਿਖਾ ਰਹੇ ਹਾਂ ਜੀ ਖੰਨਾ ਪਸ਼ੂ ਮੰਡੀ ਤੇ। ਤੇ ਆਰਡਰ ਪਿੱਛੋਂ ਚੈੱਕ ਕਰ ਸਕਦੇ ਹੋ ਤੁਸੀਂ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ। ਸੂਈ ਹੋਈ ਹੈ ਜੀ ਤਾਜੀ, ਤੇ ਪਿੱਛੇ ਬੱਚਾ ਇਹਦੇ ਕੱਟਾ ਗਾ ਜੀ। ਦੂਜੇ ਸੂਏ ਸੂਈ ਆ ਬਾਈ ਕਹਿੰਦਾ। ਤੇ ਬਾਕੀ ਆਪਾਂ ਬਾਈ ਨਾਲ ਵੀ ਗੱਲਬਾਤ ਤੁਹਾਡੀ ਕਰਾਵਾਂਗੇ ਜੀ। ਬਾਈ ਕਿੰਨਾ ਦੁੱਧ ਰੈਡੀ ਆ ਹੁਣ?
ਸੋਲਾਂ ਲੀਟਰ ਬਾਈ।
ਸੋਲਾਂ ਲੀਟਰ ਜੀ। ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਜੀ?
ਪਿਛਲੇ ਬਾਈ ਪਤਾ ਨਹੀਂ ਕੀ ਕੱਢਿਆ, ਪਤਾ ਮੁੱਲ ਲਿਆਂਦੀ ਹੈ।
ਠੀਕ ਹੈ ਜੀ।
ਸੋਲਾਂ ਲੀਟਰ ਕੰਡੇ ਤੇ ਲਵਾ ਦੂੰ ਦੋ ਟਾਈਮ ਚਵਾ ਕੇ।
ਕਿਹੜੇ ਏਰੀਏ ਚੋਂ ਲੈ ਕੇ ਆਏ ਹੋ ਬਾਈ?
ਲਹਿਰਾ ਗਾਗਾ ਜੀ ਸਾਡਾ ਏਰੀਆ ਤਾਂ।
ਰੱਸਾ ਕਿਵੇਂ ਛੱਡਤਾ ਇਹਦਾ, ਭੱਜ ਨਾ ਜਾਵੇ?
ਇਹ ਜਾਂਦੀ ਨਹੀਂ ਜੀ, ਤੇ ਕੱਚੇ ਧਾਗੇ ਤੇ ਬੰਨ ਕੇ ਚੋਲੀ।
ਠੰਡੀ ਆ ਪੂਰੀ ਬਾਈ?
ਪੂਰੀ ਬਾਈ।
ਕੀ ਮੁੱਲ ਕਰਦੇ ਹੋ ਜੀ ਇਹਦਾ?
ਮੁੱਲ ਦੋ ਲੱਖ ਦਸ ਹਜ਼ਾਰ ਜੀ।
ਕਿੰਨੇ ਦੀ ਛੱਡ ਦੋਗੇ?
ਦੋ ਲੱਖ ਪੰਜ ਹਜ਼ਾਰ ਦੀ, ਪੰਜ ਹਜ਼ਾਰ ਛੋਟ।
ਮੋਬਾਈਲ ਨੰਬਰ ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਨੜਿਨਵੇਂ ਇੱਕ ਤਰਤਾਲੀ ਵੀਹ ਚਾਰ ਸੌ ਸਤਾਈ।
ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਸ਼ਾਲੀ ਹੈ ਜੀ।
ਪਿੰਡ ਸਾਜਲੀ ਹੈਗਾ। ਲੈ ਦੋਸਤੋ, ਬਾਈ ਕਹਿੰਦਾ ਜੀ ਪਿੰਡ ਸਾਜਲੀ ਲਹਿਰਾ ਗਾਗੇ ਦੇ ਕੋਲ, ਤੇ ਬਾਈ ਕਹਿੰਦਾ ਹਰਿਆਣੇ ਚੋਂ ਮੱਝਾਂ ਲੈ ਕੇ ਆਉਣਾ ਜੀ। ਬਿਲਕੁਲ ਠੰਡੀਆਂ ਮੱਝਾਂ ਨੇ ਜੀ, ਕੱਚੇ ਧਾਗੇ ਤੇ ਬਾਈ ਕਹਿੰਦਾ ਕਿਵੇਂ ਮਰਜ਼ੀ ਖਿੱਚੀ ਫਿਰੋ। ਜੇ ਤੁਸੀਂ ਕਿਸੇ ਵੀਰ ਨੇ ਮੱਝ ਖਰੀਦਣੀ ਆ, ਜਿਹੜਾ ਬਾਈ ਨੇ ਮੋਬਾਈਲ ਨੰਬਰ ਬੋਲਿਆ ਉਸ ਮੋਬਾਈਲ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੱਝ ਖਰੀਦ ਸਕਦੇ ਹੋ ਜੀ। ਦੋਸਤੋ, ਇੱਧਰ ਲੱਗਦੀ ਆ ਉਰੇ ਗੱਬਣ ਮੱਝਾਂ ਦੀ ਮੰਡੀ ਲੱਗਦੀ ਹੈ ਜੀ ਇੱਕ ਸਾਈਡ ਤੇ, ਕਿਉਂਕਿ ਇੱਥੇ ਸਾਰੀਆਂ ਮੱਝਾਂ ਸੂਣ ਵਾਲੀਆਂ ਹੁੰਦੀਆਂ ਨੇਗੀਆਂ, ਗੱਬਣ ਹੁੰਦੀਆਂ ਨੇਗੀਆਂ, ਦਿਨ ਰਹਿੰਦੇ ਹੁੰਦੇ ਆ ਸੂਣ ਦੇ। ਇੱਥੇ ਬਾਈ ਲੈ ਕੇ ਆਉਂਦੇ ਨੇ ਇੱਧਰਲੀ ਸਾਈਡ ਤੇ ਆ ਟਰੱਕਾਂ ਆਇਆਂ ਦੇ ਮੂਹਰੇ। ਗੱਬਣ ਮੱਝਾਂ ਨੇ ਜੀ ਸਾਰੀਆਂ ਇਹ ਨਾ, ਦਿਨ ਦਿਨ ਰਹਿੰਦੇ ਨੇ ਸੂਣ ਦੇ। ਜਿਵੇਂ ਆਹ ਬਾਈ ਮੱਝ ਲਈ ਫਿਰਦਾ, ਇਹ ਵੀ ਗੱਬਣ ਹੈ, ਚੈੱਕ ਕਰ ਲਓ ਤੁਸੀਂ। ਆਪਾਂ ਪੁੱਛ ਲੈਂਦੇ ਆ ਬਾਈ ਤੋਂ ਕਿੰਨੇ ਕੁ ਦਿਨਾਂ ਦੀ, ਕਿੰਨੇ ਕੁ ਦਿਨ ਰਹਿੰਦੇ ਨੇ ਸੂਣ ਦੇ। ਕਿੰਨਵੇਂ ਸੂਏ ਸੂ ਬਾਈ ਇਹ?
ਦੂਏ ਸੂਏ ਵੀਰੇ।
ਦੂਏ ਸੂਏ।
ਹਾਂਜੀ, ਬਾਰਾਂ ਕਿਲੋ ਦਿੱਤਾ ਵੀਰੇ।
ਕਿੰਨਾ ਦੁੱਧ ਕੱਢਿਆ ਪਹਿਲੇ ਸੂਏ? ਦੂਏ ਸੂਏ ਵਧੂਗੀ, ਜਾਊ ਪੰਦਰਾਂ ਸੋਲਾਂ ਤੇ।
ਹਾਂ ਵੀਰੇ, ਆਸ ਤਾਂ ਹੈਗੀ ਆ, ਚੌਦਾਂ ਪੰਦਰਾਂ ਕਿਲੋ ਕਰ ਦੂਗੀ ਵੀਰੇ, ਜਿਹੋ ਜੀ ਸੇਵਾ। ਬਾਕੀ
ਠੀਕ ਆ। ਕਿੰਨੇ ਦਿਨ ਰਹਿੰਦੇ ਨੇ ਇਹਦੇ ਸੂਣ ਦੇ?
ਹਫਤਾ ਰਹਿੰਦਾ ਜੀ।
ਹਫਤਾ।
ਹਾਂਜੀ, ਮੁੱਲ ਵੀਰੇ ਇੱਕ ਚਾਲੀ, ਇੱਕ ਤੀਹ ਦੇ ਦੇਵਾਂਗੇ।
ਕੀ ਮੁੱਲ ਕਰਦੇ ਹੋ ਇਹਦਾ? ਲੱਖ ਦੀ ਨਹੀਂ ਦੇਣੀ?
ਲੱਖ ਦੀ ਤਾਂ ਨਹੀਂ ਮਿਲਦੀ ਇਹ।
ਮੋਬਾਈਲ ਨੰਬਰ ਬੋਲ ਦਿਓ ਆਪਦਾ।
ਛਿਆਸੀ ਸੱਤ ਛਪੰਜਾ ਟ੍ਰਿਪਲ ਜ਼ੀਰੋ ਤੇਰਾਂ।
ਕਿਹੜਾ ਪਿੰਡ ਆ ਆਪਣਾ?
ਆਪਣਾ ਪਿੰਡ ਲੁਧਿਆਣਾ ਹੀ, ਜ਼ਿ- ਜ਼ਿਲ੍ਹਾ ਲੁਧਿਆਣਾ ਹੀ, ਇੱਥੇ ਨੀਅਰ ਹੀ ਪਿੰਡ ਆ ਲੁਧਿਆਣੇ ਦੇ।
ਠੀਕ ਆ। ਵਪਾਰ ਦਾ ਕੰਮ ਆ ਕੂ?
ਵਪਾਰ ਦਾ ਕੰਮ।
ਵਪਾਰ ਦਾ ਕੰਮ। ਲੈ ਬਾਈ ਆ ਕਹਿੰਦਾ ਗੱਬਣ ਮੱਝ ਆਈ ਇੱਕ ਤੀਹ ਦੀ, ਬਾਈ ਕਹਿੰਦਾ ਦੇ ਦਾਂਗੇ, ਬਹੁਤ ਚੰਗੀ ਹੈਗੀ, ਦਿਨ ਰਹਿੰਦੇ ਨੇ ਸੂਣ ਦੇ, ਪਿਓਰ ਸਾਹ ਕਾਲੀ ਮੱਝ ਆਈ, ਆਪਣੇ ਪੰਜਾਬ ਵਾਲੀ ਮੱਝ ਆ। ਚੈੱਕ ਕਰ ਲਓ ਤੁਸੀਂ। ਇਹ ਗੱਬਣ ਮੱਝਾਂ ਦੀ ਮੰਡੀ ਲੱਗ ਰਹੀ ਹੈ ਜੀ ਇੱਧਰਲੇ ਪਾਸੇ। ਇੱਧਰ ਦੇਖ ਸਕਦੇ ਹੋ ਤੁਸੀਂ, ਥੋੜੀਆਂ ਹੀ ਮੰਨ ਲਓ ਜੀ ਇੱਥੇ ਦੂਜੇ ਤੀਜੇ ਸੂਏ ਵਾਲੀਆਂ ਤੇ ਵੱਡੀਆਂ ਮੱਝਾਂ ਵੀ ਆ ਜਾਂਦੀਆਂ ਨੇ ਇਹਦੇ ਵਿੱਚ, ਬਹੁਤ ਚੰਗੀਆਂ ਮੱਝਾਂ ਆ ਜਾਂਦੀਆਂ ਨੇਗੀਆਂ, ਚੈੱਕ ਕਰ ਲਓ ਤੁਸੀਂ। ਤੇ ਇੱਧਰ ਵੀ ਆ ਦੇਖ ਸਕਦੇ ਹੋ ਤੁਸੀਂ, ਭਾਰੀ ਦਤਾਰ ਦੇ ਵਿੱਚ ਇੱਥੇ ਮੱਝਾਂ ਆਉਂਦੀਆਂ ਨੇਗੀਆਂ। ਮੀਣੀ ਮੱਝ ਵੀ ਆ ਜਾਂਦੀ ਹੈ ਉਰੇ ਕਈ ਵਾਰੀ, ਆਹ ਚੈੱਕ ਕਰ ਲਓ ਜਿਵੇਂ ਮੀਣੀ ਮੱਝ। ਇਹਦਾ ਕੀ ਮੁੱਲ ਕਰਦੇ ਹੋ ਮੀਣੀ ਦਾ? ਇੱਕ ਅੱਸੀ ਬਾਈ ਮੁੱਲ ਕਰਦੇ ਨੇ, ਚੈੱਕ ਕਰ ਲਓ ਤੁਸੀਂ। ਤੋਰੀ ਮਾੜੀ ਜੀ।
ਚੈੱਕ ਕਰ ਲਓ, ਬਹੁਤ ਹੀ ਥਣਾਂ ਕੁਆਲਿਟੀ ਦੀ ਬਹੁਤ ਚੰਗੀ ਹੈਗੀ। ਥਣਾਂ ਦੀ ਕੁਆਲਿਟੀ ਦੇਖ ਸਕਦੇ। ਕਿੰਨਵੇਂ ਸੂਏ ਸੂਈ ਆ ਬਾਈ ਇਹ? ਤੀਜੇ ਸੂਏ ਸੂਈ ਆ। ਬੱਚਾ ਕੀ ਆ ਪਿੱਛੇ? ਕੱਟਾ ਹੈਗਾ। ਕਿੰਨਾ ਦੁੱਧ ਹੁਣ ਤਿਆਰ ਹੈਗਾ? ਪੰਦਰਾਂ ਕਿਲੋ। ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ, ਪਿੱਛੇ ਕੱਟਾ ਹੈਗਾ। ਇੱਕ ਅੱਸੀ ਬਾਈ ਇਹਦਾ ਮੁੱਲ ਕਰਦੇ ਹੈਗੇ। ਚੈੱਕ ਕਰ ਲਓ ਦੋਸਤੋ। ਕਿੰਨੇ ਤੱਕ ਛੱਡ ਦੋਗੇ? ਕਿੰਨੇ ਤੱਕ ਛੱਡ ਦੋਗੇ? ਬਾਈ ਮੋਬਾਈਲ ਤੇ ਗੱਲ ਕਰਦਾ। ਹੋਰ ਵੀ ਦੋਸਤੋ ਇੱਥੇ ਗੱਬਣ ਮੱਝਾਂ ਬਹੁਤ ਆ ਰਹੀਆਂ ਨੇ, ਚੈੱਕ ਕਰ ਲਓ ਤੁਸੀਂ। ਕਿੰਨੇ ਤੱਕ ਛੱਡ ਦੋਗੇ ਬਾਈ ਇਹ ਮੱਝ? ਇੱਕ ਸੱਠ ਦੀ। ਮੋਬਾਈਲ ਨੰਬਰ ਬੋਲ ਦਿਆ ਉਹਦਾ।
ਉਨਾਸੀ ਸੱਤ ਸੌ ਅਠੱਤੀ ਉਨੱਤੀ ਸੱਤ ਸੌ ਛਿਆਹਠ।
ਠੀਕ ਆ ਬਾਈ। ਲੈ ਇੱਧਰ ਇੱਕ ਆ ਬਾਈ ਗੱਬਣ ਮੱਝ ਲਈ ਫਿਰਦਾ ਹੈਗਾ, ਚੈੱਕ ਕਰ ਲਓ ਤੁਸੀਂ। ਭਲੂਣ ਆ ਗਈ। ਥਣ ਚੈੱਕ ਕਰੋ ਪਹਿਲਾਂ ਤੁਸੀਂ, ਰਿੰਗ ਵਾਲੇ ਸਿੰਗ ਦੇਖ ਸਕਦੇ ਹੋ ਤੁਸੀਂ ਤੇ ਔਰ ਸਾਹ ਕਾਲੀ ਚੈੱਕ ਕਰ ਲਓ ਤੁਸੀਂ। ਭਲੂਣ ਸੂਗੀ ਬਾਈ ਕਹਿੰਦਾ।
ਹਾਂ,
ਇਹਦੇ ਕਿੰਨੇ ਕੁ ਦਿਨ ਰਹਿੰਦੇ ਸੂਣ ਦੇ?
ਰਹਿੰਦੇ ਨੇ ਹਲੇ ਦਸ ਬਾਰਾਂ ਦਿਨ।
ਭਲੂਣ ਸੂਣਾ।
ਹਾਂ, ਭਲੂਣ ਸੂਗੀ।
ਠੀਕ ਆ। ਕੀ ਮੁੱਲ ਕਰਦੇ ਹੋ ਇਹਦਾ?
ਮੁੱਲ ਤਾਂ ਡੇਢ ਲੱਖ ਰੁਪਏ ਜੀ।
ਡੇਢ। ਕਿੰਨੇ ਦੀ ਛੱਡ ਦੋਗੇ?
ਦੇ ਦਾਂਗੇ ਇੱਕ ਤੀਹ ਦੀ।
ਮੋਬਾਈਲ ਨੰਬਰ ਬੋਲ ਦਿਓ ਆਪਦਾ।
ਹਟ। ਨੜਿਨਵੇਂ ਨੜਿਨਵੇਂ ਇਕਤਾਲੀ ਪੰਤਾਲੀ ਜ਼ੀਰੋ ਉੱਨੀ।
ਜ਼ਿਆਦਾ ਮੋਬਾਈਲ ਨੰਬਰ ਤੋਰੀ ਮਾੜੀ ਜੀ। ਨੜਿਨਵੇਂ ਇੱਕ ਇਕਤਾਲੀ। ਆਹ ਚੈੱਕ ਕਰ ਲਓ ਦੋਸਤੋ, ਬਾਈ ਕਹਿੰਦਾ ਡੇਢ ਦੀ ਛੱਡ ਦਾਂਗੇ। ਭਲੂਣ ਸੂਣਾ ਕੱਟੀ ਨੇ। ਇਹ ਗੱਬਣ ਗੱਬਣ ਆ ਗਈ, ਚੈੱਕ ਕਰ ਲਓ ਤੁਸੀਂ। ਥੱਲੋਂ ਥਣ ਕੁਆਲਿਟੀ ਬਹੁਤ ਚੰਗੇ ਨੇਗੇ, ਕਿਉਂਕਿ ਭਲੂਣ ਦੇ ਨਿਖੜਵੇਂ ਥਣ ਨੇਗੇ। ਭੈਣ ਨੂੰ ਮੜਾ ਜਾ।